ਸਰਬਜੀਤ ਸੰਗਰੂਰਵੀ ਦੀ ਕਵਿਤਾ। ਕਿਉਂ ਤੂੰ ਰੱਖਦੈ ਮਨ ਤੇ ਭਾਰ, ਦਿਲ ਤੇ ਭਾਰ? ਕਿਉਂ ਤੂੰ ਰੱਖਦੈ ਮਨ ਤੇ ਭਾਰ, ਮਨ ਤੇ ਭਾਰ? ਕੋਸ਼ਿਸ਼ ਕਰੀ ਜਾ, ਕੋਸ਼ਿਸ਼ ਕਰੀ ਜਾ, ਕੋਸ਼ਿਸ਼ ਕਰੀ ਜਾ, ਨਾ ਮੰਨੀ ਹਾਰ, ਨਾ ਮੰਨੀ ਹਾਰ। ਕਿਉਂ ਤੂੰ ਰੱਖਦੈ, ਕਿਉਂ ਤੂੰ ਰੱਖਦੈ ਦਿਲ ਤੇ ਭਾਰ, ਦਿਲ ਤੇ ਭਾਰ, ਮਨ ਤੇ ਭਾਰ? ਮਿਹਨਤ ਕਰ, ਰੱਖ ਖੁਦ ਤੇ, ਮਿਹਨਤ ਕਰ, ਰੱਖ ਖੁਦ ਤੇ, ਰੱਖ ਭਰੋਸਾ, ਖੁਦ ਤੇ ਰੱਖ ਭਰੋਸਾ। ਮਿਹਨਤ ਕਰ, ਰੱਖ ਖੁਦ ਤੇ, ਰੱਖ ਭਰੋਸਾ, ਰੱਖ ਭਰੋਸਾ, ਰੱਖ ਆਸ, ਰੱਖ ਆਸ, ਕਿਸਮਤ ਖੁਦ ਸਵਾਰ, ਕਿਸਮਤ ਖੁਦ ਸਵਾਰ। ਜ਼ਖਮ ਦੇਣ ਨੂੰ ਬੈਠਾ ਹਰ ਕੋਈ, ਬੈਠਾ ਹਰ ਕੋਈ। ਜ਼ਖਮ ਦੇਣ ਨੂੰ ਬੈਠਾ ਹਰ ਕੋਈ, ਹਰ ਕੋਈ। ਕਿਸੇ ਨਾ ਬਣਨਾ, ਕਿਸੇ ਨਾ ਬਣਨਾ ਤੇਰਾ ਮਦਦਗਾਰ, ਤੇਰਾ ਮਦਦਗਾਰ। ਪਿਆਰ ਲੱਭਿਆਂ ਨਹੀਂ ਲੱਭਣਾ, ਪਿਆਰ ਲੱਭਿਆਂ ਨਹੀਂ ਲੱਭਣਾ, ਪਿਆਰ ਤਾਂ ਹੁਣ ਬਣਿਆ ਵਪਾਰ। ਪਿਆਰ ਤਾਂ ਹੁਣ, ਪਿਆਰ ਤਾਂ ਹੁਣ ਬਣਿਆ ਵਪਾਰ, ਬਣਿਆ ਵਪਾਰ। ਪੈਸਾ ਪੱਲੇ ਪਿਆਰੇ ਪਿਆਰ ਮਿਲੂ, ਪਿਆਰ ਮਿਲੂ। ਪੈਸਾ ਪੱਲੇ ਪਿਆਰੇ ਪਿਆਰ ਮਿਲੂ। ਨੰਗਾਂ ਨੂੰ ਦੇਵੇ ਹਰ ਕੋਈ ਦੁਰਕਾਰ, ਹਰ ਕੋਈ ਦੁਰਕਾਰ। ਸੱਜਣ ਵੀ ਹੁਣ ਜ਼ਖਮ ਨੇ ਦਿੰਦੇ, ਸੱਜਣ ਵੀ ਹੁਣ ਜ਼ਖਮ ਨਹੀਂ ਦਿੰਦੇ, ਰਾਹਾਂ ਵਿੱਚ ਵਿਛਾਉਂਦੇ ਖਾਰ, ਰਾਹਾਂ ਵਿੱਚ ਵਿਛਾਉਂਦੇ ਖਾਰ। ਕਿਸਮਤ ਵਾਲਾ, ਕਿਸਮਤ ਵਾਲਾ ਹੁੰਦਾ ਸੁਣ ਸੰਗਰੂਰਵੀ, ਸੁਣ ਸੰਗਰੂਰਵੀ। ਕਿਸਮਤ ਵਾਲਾ ਹੁੰਦਾ ਸੁਣ ਸੰਗਰੂਰਵੀ, ਹੋਣ ਜਿਸ ਦੇ ਸੁਪਨੇ ਸਾਕਾਰ, ਹੋਣ ਜਿਸ ਦੇ ਸੁਪਨੇ ਸਾਕਾਰ। ਕਿਉਂ ਤੂੰ ਰੱਖਦੈ ਮਨ ਤੇ ਭਾਰ, ਕਿਉਂ ਤੂੰ ਰੱਖਦੈ ਮਨ ਤੇ ਭਾਰ, ਦਿਲ ਤੇ ਭਾਰ, ਦਿਲ ਤੇ ਭਾਰ।